ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਵਿੰਦਰ ਕੌਰ ਆ। ਮੈਂ ਕਮਿਊਨਿਟੀ ਹੈਲਥ ਅਫਸਰ ਪੋਸਟਡ ਆ ਬਾਗੜੀਆਂ, ਜ਼ਿਲ੍ਹਾ ਮੇਰਾ ਮਤਲਬ ਤਰਨਤਾਰਨ ਹੈਗਾ ਆ। ਤੇ ਮੈਂ ਮਤਲਬ ਅੱਜ ਅਸੀਂ ਇੱਥੇ ਸਾਨੂੰ ਪਤਾ ਲੱਗਿਆ ਸੀ ਕਿ ਮਾਨਯੋਗ ਆ ਰਹੇ ਆ, ਹੈਲਥ ਮਿਨਿਸਟਰ ਸਾਹਿਬ ਆ ਰਹੇ ਆ, ਡਾਕਟਰ ਬਲਬੀਰ ਸਿੰਘ ਜੀ। ਉਹਨਾਂ ਨੂੰ ਅਸੀਂ ਆਪਣੀਆਂ ਮੰਗਾਂ ਦੱਸਣੀਆਂ ਸੀ ਕਿ ਸਾਡੇ ਮਤਲਬ ਜਿਵੇਂ ਹੈਲਥ ਡਿਪਾਰਟਮੈਂਟ ਦੇ ਵਿੱਚ ਜਦੋਂ ਵੀ ਕੋਈ ਮੀਟਿੰਗਸ ਹੁੰਦੀਆਂ, ਉਹਦੇ ਵਿੱਚ ਕੀ ਹੁੰਦਾ ਵਾ ਕਿ ਸਾਡੀਆਂ ਪ੍ਰੋਫੈਸ਼ਨਲ ਮੀਟਿੰਗ ਦੇ ਵਿੱਚ ਮਤਲਬ ਇੱਕ ਤੇ ਸਾਡੀਆਂ ਪਰਸਨਲ ਮੁੱਦਿਆਂ ਨੂੰ ਲੈ ਕੇ ਸਾਡੇ ਤੇ ਬੋਲਿਆ ਜਾਂਦਾ ਸੀ। ਇੱਕ ਮੈਡਮ ਆ ਉੱਥੇ D.M.E.O. Madam Lovleen Kaur, ਉਹਨਾਂ ਵੱਲੋਂ ਮਤਲਬ ਕਾਫੀ ਗਲਤ ਸ਼ਬਦਾਵਲੀ ਵਰਤੀ ਜਾਂਦੀ ਸੀ। ਤੇ ਉਹਦੇ ਬਿਹਾਫ ਤੇ ਮਤਲਬ ਜਿਹੜੀ ਸਾਡੀ CHO union ਹੈਗੀ ਆ ਜ਼ਿਲ੍ਹਾ ਤਰਨਤਾਰਨ ਦੀ, ਅਸੀਂ ਸਾਰਿਆਂ ਨੇ ਮਤਲਬ ਇਕੱਤਰ ਹੋ ਕੇ ਉੱਥੇ ਮਤਲਬ ਇੱਕ ਧਰਨਾ ਦਿੱਤਾ ਸੀ ਕਿ ਮੈਡਮ ਦੀ ਬਦਲੀ ਕੀਤੀ ਜਾਵੇ, ਕਿ ਅਸੀਂ ਇੱਦਾਂ ਦੀ ਸ਼ਬਦਾਵਲੀ ਜਿਹੜੀ ਆ ਉਹ ਨਹੀਂ ਸੁਣ ਸਕਦੇ। ਤੇ ਉਸ ਤੋਂ ਬਾਅਦ ਧਰਨਾ ਲੱਗਣ ਤੋਂ ਬਾਅਦ ਅਸੀਂ ਮਤਲਬ ਆਪਣੀਆਂ ਮੰਗਾਂ ਜਿਹੜੀਆਂ ਉੱਪਰ ਤੱਕ ਪਹੁੰਚਾਈਆਂ, ਮਤਲਬ ਸਾਡੀਆਂ ਪਹੁੰਚੀਆਂ। ਚਲੋ ਉਸ ਬਿਹਾਫ ਤੇ ਸਾਡੀ ਸੁਣਵਾਈ ਵੀ ਹੋਈ, ਮੈਡਮ ਦੀ ਬਦਲੀ ਜਿਹੜੀ ਆ ਉਹ ਮਾਨਸੇ ਵਿਖੇ ਹੋ ਚੁੱਕੀ ਆ। ਤੇ ਮਾਨਸੇ ਜਿਹੜੀ ਬਦਲੀ ਹੋ ਗਈ ਸੀ, ਉਸ ਤੋਂ ਬਾਅਦ ਮੈਡਮ ਦੀ ਜਿਹੜੀ ਰਿਲੀਵਿੰਗ ਸੀ ਉਹ 30 ਤਰੀਕ ਦੀ ਹੋ ਚੁੱਕੀ ਆ, 30 ਜਨਵਰੀ ਦੀ। ਪਰ ਉਸ ਤੋਂ ਬਾਅਦ ਵੀ ਮੈਡਮ ਉੱਥੇ ਜੁਆਇਨ ਨਹੀਂ ਕਰ ਰਹੇ। ਮੈਡਮ ਦਾ ਕਹਿਣਾ ਇਹ ਆ ਕਿ ਮੇਰੀ ਹੈਲਥ ਕੰਡੀਸ਼ਨ ਹੈਗੀ ਆ, ਜਿਹਦਾ ਕਰਕੇ ਮੈਨੂੰ ਮੇਰੀ ਮਤਲਬ ਮੈਡੀਕਲ ਲੈ ਕੇ ਉਹਨੂੰ ਅੱਗੇ ਦੀ ਅੱਗੇ ਐਕਸਟੈਂਡ ਕੀਤਾ ਜਾ ਰਿਹਾ ਉਸ ਚੀਜ਼ ਨੂੰ। ਅਸੀਂ ਅੱਜ ਮਤਲਬ ਹੈਲਥ ਮਿਨਿਸਟਰ ਸਾਹਿਬ ਨੂੰ ਇਸੇ ਗੱਲ ਦੇ ਰਿਗਾਰਡਿੰਗ ਹੀ ਇੱਥੇ ਮਿਲਣ ਆਏ ਸੀ ਕਿ ਉਹਨਾਂ ਦੀ ਕੰਡੀਸ਼ਨ ਤੇ ਜਿਹੜਾ ਵਾ ਉਹ ਇੱਕ ਬੋਰਡ ਜਿਹੜਾ ਵਾ ਉਹ ਇਨਕੁਆਇਰ ਕੀਤਾ ਜਾਵੇ ਬੋਰਡ ਦੇ ਥਰੂ ਉਹਨਾਂ ਨੂੰ, ਕਿਉਂਕਿ ਉਹ ਕਹਿੰਦੇ ਕਿ ਮੈਨੂੰ CA ਆ, ਬਟ ਉਹਨਾਂ ਨੇ ਅੱਜ ਤੱਕ 16 ਸਾਲ ਹੋ ਗਏ, ਉਹਨਾਂ ਨੇ ਕਦੀ ਵੀ ਕੋਈ ਛੁੱਟੀ ਅਪਲਾਈ ਨਹੀਂ ਕੀਤੀ ਜੇ ਉਹਨਾਂ ਦੀ ਮੈਡੀਕਲ ਕੰਡੀਸ਼ਨ ਖਰਾਬ ਹੀ, ਹੈ ਨਾ। ਉਸ ਤੋਂ ਬਾਅਦ ਉਹਨਾਂ ਨੂੰ ਇੱਕ ਕੰਡੀਸ਼ਨ ਹੀ CLA, SLE ਸੀ ਸੌਰੀ, ਤੇ ਉਹ ਮਤਲਬ SLE ਦੀ ਹੀ ਮੈਡੀਸਿਨ ਲੈ ਰਹੇ ਆ, ਉਹਨਾਂ ਦਾ ਹੀ ਮੈਡੀਕਲ ਬਣਾ ਰਹੇ ਆ, ਹਨਾ। ਤੇ ਉਹ ਵਾਰ-ਵਾਰ ਇਹੀ ਕਹਿੰਦੇ ਆ ਕਿ ਮੈਂ ਕਿਸੇ ਦੂਜੇ ਜ਼ਿਲ੍ਹੇ 'ਚ ਜੁਆਇਨ ਨਹੀਂ ਕਰਨਾ, ਮੈਂ ਇੱਥੇ ਹੀ ਆਉਣਾ ਹੈਗਾ ਵਾ। ਤੇ ਉਹ ਕਹਿੰਦੇ ਕਿ ਮੈਂ ਮਤਲਬ ਜੇ ਜੁਆਇਨ ਕਰਾਂਗੀ ਤੇ ਮੈਂ ਤਰਨ ਤਾਰਨ 'ਚ ਹੀ ਕਰਨਾ ਵਾ, ਅਦਰਵਾਈਜ਼ ਮੈਂ ਕਿਤੇ ਹੋਰ ਨਹੀਂ ਜੁਆਇਨ ਕਰਨਾ। ਤੇ ਉਹ ਗੱਲ ਵੀ ਉਹੀ ਹੋ ਰਹੀ ਆ ਉਹਨਾਂ ਦੀ ਕਿ ਜਿਵੇਂ ਉਹ 30 ਤਰੀਕ ਦੀ ਉਹਨਾਂ ਦੀ ਰਿਲੀਵ ਹੋਏ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਅਜੇ ਤੱਕ ਕਿਤੇ ਜੁਆਇਨ ਨਹੀਂ ਕੀਤਾ। 10 ਦਿਨ ਦਾ ਮੈਡੀਕਲ, ਉਸ ਤੋਂ ਬਾਅਦ ਫਿਰ 10 ਦਿਨ ਦਾ ਮੈਡੀਕਲ, ਇੱਦਾਂ ਕਰ ਕਰਕੇ ਹੀ ਉਹ ਆਪਣਾ ਮਤਲਬ ਉਹਨਾਂ ਨੂੰ 20 ਦਿਨ ਹੋ ਗਏ ਆ। ਤੇ ਅਸੀਂ ਵੀ ਬਹੁਤ ਇੱਕ ਹਿਸਾਬ ਦੇ ਮੈਂਟਲ ਪ੍ਰੈਸ਼ਰ ਦੇ ਵਿੱਚ ਹੈਗੇ ਆ ਕਿ ਜਦੋਂ ਸਾਨੂੰ ਪਤਾ ਲੱਗਦਾ ਕਿ ਮੈਡਮ ਫਿਰ ਦੁਬਾਰਾ ਇੱਥੇ ਆਉਣਗੇ। ਤੇ ਇਹ ਉਹਨਾਂ ਨੂੰ ਵੱਲੋਂ ਸਾਰੇ ਹੈਲਥ ਡਿਪਾਰਟਮੈਂਟ ਜਿੰਨਾ ਵੀ ਆ ਸਾਡਾ ਉੱਥੇ ਕੰਮ ਕਰ ਰਹੇ, ਜਿੰਨੇ ਵੀ ਕੈਟੇਗਰੀਜ਼ ਕੰਮ ਕਰ ਰਹੀਆਂ, ਸਾਰੀਆਂ ਨੂੰ ਹੀ ਪ੍ਰੋਬਲਮ ਆ ਰਹੀ ਆ। ਜਿਵੇਂ ਉਹਦੇ ਵਿੱਚ ਕਿ ਮਤਲਬ ਸਾਡੇ NHM ਦੇ, ਅਸੀਂ NHM ਵੱਲੋਂ ਮਤਲਬ ਜ਼ਿਲ੍ਹਾ ਤਰਨਤਾਰਨ ਵੱਲੋਂ ਵੀ ਮੰਗ ਪੱਤਰ ਸਾਰਾ ਦਿੱਤਾ ਹੋਇਆ ਵਾ।
ਜਿਵੇਂ ਉਹਦੇ ਵਿੱਚ ਸਾਡੇ ਜਿਹੜੇ ਹੈਗੇ ਆ ਜ਼ਿਲ੍ਹਾ ਪ੍ਰਧਾਨ ਹੈਗੇ N.H.M. ਦੇ ਜਸਵੀਰ ਸਿੰਘ ਘਰਿਆਲਾ, ਤੇ ਉਹਨਾਂ ਨੇ ਵੀ ਮਤਲਬ ਉਹ ਵੀ ਸਾਡੇ ਨਾਲ ਹੈਗੇ ਆ। ਉਸ ਤੋਂ ਬਿਨਾਂ ਆਸ਼ਾ ਵਰਕਰ ਯੂਨੀਅਨਸ ਜਿਹੜੀ ਆ ਉਹ ਵੀ ਸਾਡੇ ਨਾਲ ਹੈਗੀ ਆ, ਰੈਗੂਲਰ ਯੂਨੀਅਨ ਵੀ ਸਾਡੇ ਨਾਲ ਹੈਗੀ ਆ, ਤੇ ਜਿਹੜੇ ਮੁਹੱਲਾ ਕਲੀਨਿਕ ਦੇ ਡਾਕਟਰਸ ਆ ਉਹਨਾਂ ਨੂੰ ਵੀ ਮਤਲਬ ਇੱਦਾਂ ਗਲਤ ਸ਼ਬਦਾਵਲੀ ਬੋਲੀ ਜਾਂਦੀ ਸੀ ਜਾਂ ਮੀਟਿੰਗਸ ਦੇ ਵਿੱਚ ਉਹਨਾਂ ਨੂੰ ਮਤਲਬ ਡਿਸਰਿਸਪੈਕਟ ਕੀਤੀ ਜਾਂਦੀ ਸੀ। ਉਹ ਸਾਰੇ ਮਤਲਬ ਅਸੀਂ ਪੂਰੇ ਜ਼ਿਲ੍ਹੇ ਦੇ ਜਿੰਨੇ ਵੀ ਮਤਲਬ ਮੁਲਾਜ਼ਮ ਹੈਗੇ ਆ, ਆਪਾਂ ਸਾਰਿਆਂ ਦੀ ਇਹੀ ਮੰਗ ਆ ਕਿ ਮੈਡਮ ਕਦੀ ਵੀ ਫਿਊਚਰ 'ਚ ਵੀ ਮਤਲਬ ਤਰਨਤਾਰਨ ਨਾ ਆਉਣ, ਕਿਉਂਕਿ ਜੇ ਉਹ ਆਉਂਦੇ ਆ ਤੇ ਉਹ ਕਿਤੇ ਨਾ ਕਿਤੇ ਸਾਡੇ ਨਾਲ ਜਿਵੇਂ ਆਪਣੀ ਪਰਸਨਲ ਕੋਈ ਵੀ ਗਰਜ ਕੱਢ ਕੇ, ਹੈ ਨਾ, ਤੇ ਉਹਦੇ ਨਾਲ, ਹਾਂ, ਮਤਲਬ ਪਰਸਨਲ ਰੰਜਿਸ਼ ਦੇ ਚੱਲਦਿਆਂ ਸਾਡੇ ਤੇ ਬਹੁਤ ਇੱਦਾਂ ਸਾਡੀ ਫਿਰ ਮੈਂਟਲ ਹਰਾਸਮੈਂਟ ਜਿਹੜੀ ਹੋਏਗੀ।
ਕਿ ਇਸ ਵਾਸਤੇ ਤੁਸੀਂ ਕਿੱਥੇ ਕਿੱਥੇ ਮੰਗ ਕੀਤੀ?
ਇਸ ਵਾਸਤੇ ਮਤਲਬ ਪਹਿਲਾਂ ਸਾਡੇ ਹਲਕੇ ਦੇ ਹੈਗੇ ਕੈਬਨਿਟ ਮੰਤਰੀ ਮਾਨਯੋਗ ਲਾਲਜੀਤ ਸਿੰਘ ਭੁੱਲਰ, ਆਪਾਂ ਉਹਨਾਂ ਕੋਲ ਆਪਣਾ ਮੰਗ ਪੱਤਰ ਲੈ ਕੇ ਗਏ ਸੀ ਕਿ ਸਾਡੀ ਸੁਣਵਾਈ ਕੀਤੀ ਜਾਵੇ, ਤੇ ਉਹਨਾਂ ਨੇ ਸਾਡੀ ਸੁਣਵਾਈ ਵੀ ਕੀਤੀ ਆ। ਮਤਲਬ ਉਹਨਾਂ ਨੇ ਸਾਡੀ ਸਾਰੀ ਚੀਜ਼ ਨੂੰ ਜਿਵੇਂ ਮਤਲਬ ਹਰ ਇੱਕ ਚੀਜ਼ ਦੇਖ ਕੇ ਕਿ ਮੈਡਮ ਦੇ ਜੋ ਵੀ ਆਪਾਂ ਉਹਨਾਂ ਨੂੰ ਜਿਹੜੇ ਵੀ ਆਪਾਂ ਪ੍ਰੂਫ ਦਿੱਤੇ ਸੀ ਉਹਨਾਂ ਨੂੰ ਕਿ ਮੈਡਮ ਨੇ ਸਾਡੇ ਨਾਲ ਇੱਦਾਂ ਇੱਦਾਂ ਕੀਤਾ, ਜਾਂ ਜਿਵੇਂ ਮੈਡਮ ਕਹਿੰਦੇ ਸੀ ਕਿ ਮੈਂ ਤੇ ਕਿਸੇ ਹੈਲਥ ਮਿਨਿਸਟਰ ਜਾਂ MLA ਤੋਂ ਵੀ ਨਹੀਂ ਡਰਦੀ, ਹੈ ਨਾ। ਮੈਡਮ ਮੀਟਿੰਗ ਦੇ ਵਿੱਚ ਸਾਨੂੰ ਸ਼ਰੇਆਮ ਚੀਜ਼ ਬੋਲ ਦਿੰਦੇ ਸੀ ਕਿ ਮੈਨੂੰ ਇੱਥੋਂ ਕੋਈ ਨਹੀਂ ਹਿਲਾ ਸਕਦਾ, ਮੈਨੂੰ 15-16 ਸਾਲ ਹੋ ਗਏ ਆ, ਤੁਸੀਂ ਤੇ ਮਤਲਬ ਕੱਲ੍ਹ ਦੇ ਆਏ ਬੱਚੇ ਹੋ ਤੇ ਤੁਸੀਂ ਕੀ ਕਰ ਸਕਦੇ ਹੋ। ਪਰ ਚਲੋ ਜੇ ਸਾਡੀ ਜੌਬ ਜਿਹੜੀ ਹੈਗੀ ਆ 5-6 ਸਾਲ ਤੋਂ ਵੀ ਆ, ਬਟ ਅਸੀਂ ਪੜ੍ਹ ਕੇ ਡਿਗਰੀਆਂ ਕਰਕੇ ਆਏ ਆ, ਅਸੀਂ ਡਿਸਰਿਸਪੈਕਟ ਨਹੀਂ ਹੋਣਾ ਚਾਹੁੰਦੇ। ਮਤਲਬ ਅਸੀਂ ਨਹੀਂ ਚਾਹੁੰਦੇ ਕਿ ਮੀਟਿੰਗ ਦੇ ਵਿੱਚ ਸਾਡੀ ਜਿਹੜੀ ਆ ਉਹ ਡਿਗਨਿਟੀ ਮੇਨਟੇਨ ਕੀਤੀ ਜਾਵੇ, ਇਸੇ ਕਰਕੇ ਅਸੀਂ, ਹਾਂਜੀ।
ਔਰ ਇੱਕ ਲੱਗਦਾ ਤੁਹਾਨੂੰ ਕਿ ਅਗਰ ਜੇ ਇੱਥੇ ਇਨਸਾਫ ਨਹੀਂ ਮਿਲਦਾ ਤੇ ਅੱਗੇ ਤੁਹਾਡਾ ਕੀ ਪ੍ਰੋਸੈਸ ਹੈਗਾ ਆਉਣ ਵਾਲੇ ਸਮੇਂ 'ਚ?
ਅੱਗੇ ਸਾਡਾ ਇਹੀ ਪ੍ਰੋਸੈਸ ਆ ਕਿ ਪਹਿਲੀ ਗੱਲ ਤੇ ਸਾਡੀ ਮਤਲਬ ਚਲੋ ਸੁਣਵਾਈ ਹੋਈ ਆ, ਮੈਡਮ ਦੀ ਬਦਲੀ ਹੋ ਚੁੱਕੀ ਆ, ਪਰ ਜੇ ਮੈਡਮ ਇੱਥੇ ਫਿਰ ਦੁਬਾਰਾ ਤੋਂ ਆਉਂਦੇ ਆ ਤੇ ਅਸੀਂ ਆਪਣੀਆਂ ਸਾਰੀਆਂ ਯੂਨੀਅਨਸ ਨੂੰ ਇਕੱਤਰ ਕਰਕੇ ਸਟੇਟ ਤੇ ਜਾਵਾਂਗੇ। ਉਸ ਤੋਂ ਬਾਅਦ ਅਸੀਂ ਉੱਥੇ ਬੈਠਾਂਗੇ ਜਾ ਕੇ। ਜੇ ਮੈਡਮ ਦੁਬਾਰਾ ਤੋਂ ਤਰਨਤਾਰਨ ਆਉਂਦੇ ਆ ਤੇ ਅਸੀਂ ਫਿਰ ਮਤਲਬ ਅਸੀਂ ਮੈਂਟਲ ਪ੍ਰੈਸ਼ਰ ਦੇ ਵਿੱਚ ਕੰਮ ਨਹੀਂ ਕਰ ਸਕਦੇ।